ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਪੰਜਵੇਂ ਸਤਿਗੁਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਫੁੰਨ ਹੈ, ਜੋ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਆਓ ਅੱਜ ਜਿਹੜਾ ਪਾਵਨ ਬਚਨ ਆਪ ਜੀ ਦੇ ਨਾਲ ਸਾਂਝਾ ਕਰਨਾ ਹੈ, ਸਭ ਤੋਂ ਪਹਿਲਾਂ ਇਸ ਪਾਵਨ ਵਚਨ ਦਾ, ਇਸ ਪਾਵਨ ਸ਼ਬਦ ਦਾ ਪਾਠ ਕਰੀਏ। ਊਪਰ ਬਨੈ ਆਕਾਸ਼, ਤਲੈ ਧਰ ਸੁਹਤੀ, ਦਹ ਦਿਸ ਚਮਕੈ ਬੀਜੁਲ, ਮੁਖ ਕਉ ਜੋਹਤੀ। ਖੋਜਤ ਫਿਰਉ ਵਿਦੇਸ, ਪੀਓ ਕਤ ਪਾਈਐ। ਹਰਹਾ ਜੇ ਮਸਤਕ ਹੋਵੈ ਭਾਗ, ਤਾਂ ਦਰਸ਼ ਸਮਾਈਐ। ਇਸ ਤਰੀਕੇ ਦੇ ਨਾਲ ਇਹਨਾਂ ਪਾਵਨ ਬਚਨਾਂ ਦਾ ਜਿਹੜਾ ਪਾਠ ਹੈ। ਹੁਣ ਸਤਿਗੁਰੂ ਜੀ ਇਹਨਾਂ ਪਾਵਨ ਬਚਨਾਂ ਵਿੱਚ ਸਾਨੂੰ ਸੋਝੀ ਕਹਿ ਦਿੰਦੇ ਨੇ। ਜਿਵੇਂ ਉੱਪਰ ਆਕਾਸ਼ ਹੈ, ਤਾਰੇ ਹੈ, ਥੱਲੇ ਧਰਤੀ ਹੈ, ਔਰ ਮੀਂਹ ਪੈਣ ਦੇ ਨਾਲ ਧਰਤੀ ਹਰੀ ਭਰੀ ਹੈ, ਔਰ ਮੀਂਹ ਦੇ ਵਿੱਚ ਬਿੱਜਲ ਜਦੋਂ ਚਮਕਦੀ ਹੈ, ਉਹ ਬਿੱਜਲ ਦੇ ਨਾਲ ਚਾਰ ਚੁਫੇਰੇ ਪ੍ਰਕਾਸ਼ ਹੁੰਦਾ ਹੈ, ਚਾਨਣ ਹੁੰਦਾ ਹੈ। ਉਹ ਸਾਰਿਆਂ ਦੇ ਮੂੰਹ ਨੂੰ ਤੱਕਦੀ ਹੈ, ਉਹ ਸਾਰਿਆਂ ਦੇ ਮੂੰਹ ਨੂੰ ਦੇਖਦੀ ਹੈ। ਇਹੋ ਜਿਹੇ ਮੌਸਮ ਦੇ ਵਿੱਚ ਸੋਹਣਾ ਮੀਂਹ ਹੋਵੇ, ਠੰਡਾ ਜਿਹਾ ਮੌਸਮ ਹੋਵੇ, ਪਤੀ ਦੇ ਮਿਲਾਪ ਦੀ ਤਾਂਘ ਅੰਦਰ ਪੈਦਾ ਹੁੰਦੀ ਹੈ। ਪਰ ਜੀਵ ਰੂਪੀ ਇਸਤਰੀ ਉਸ ਪਰਮਾਤਮਾ ਰੂਪੀ ਪਤੀ ਨੂੰ ਮਿਲਣ ਵਾਸਤੇ ਵਿਦੇਸ਼ ਚਲ ਜਾਂਦੀ, ਭਾਵ ਆਪਣੇ ਦੇਸ਼ ਵਿੱਚ ਨਹੀਂ। ਜਿਵੇਂ ਸਤਿਗੁਰ ਕਹਿੰਦੇ ਨਾ ਬਾਣੀ ਦੇ ਵਿੱਚ, ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਵਿਦੇਸ਼ ਜਾਣ ਦਾ ਮਤਲਬ ਹੈ ਵਿਕਾਰਾਂ ਵਿੱਚ ਭਟਕ ਜਾਣਾ, ਇਸ ਸੰਸਾਰ ਦੀ ਸੁੰਦਰਤਾ ਨੂੰ ਦੇਖ ਕੇ ਇਹਦੇ ਵਿੱਚ ਮੋਹਿਤ ਹੋ ਜਾਣਾ। ਔਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਪਰਮਾਤਮਾ ਨੂੰ ਮਿਲਣ ਵਾਸਤੇ ਨਾਮ ਨਾ ਜਪ ਕੇ ਹੋਰ ਉੱਦਮ ਕਰਨਾ, ਜੰਗਲਾਂ ਵਿੱਚ ਭਟਕਣਾ ਕਹਿ ਲਈਏ, ਤੀਰਥਾਂ 'ਤੇ ਭਟਕਣਾ ਕਹਿ ਲਈਏ, ਪਰ ਬੰਦਗੀ ਨਾ ਕਰਨਾ, ਇਹ ਇੱਕ ਤਰ੍ਹਾਂ ਵਿਦੇਸ਼ ਜਾਣਾ ਹੈ। ਕਿਉਂਕਿ ਪੀਓ ਪਰਮਾਤਮਾ ਘਰ ਵਿੱਚ ਹੈ, ਲੱਭਣ ਅਸੀਂ ਬਾਹਰ ਤੁਰ ਪੈਂਦੇ ਹਾਂ। ਜਿਵੇਂ ਇੱਕ ਬੜੀ ਪਿਆਰੀ ਕਹਾਣੀ ਆਪ ਜੀ ਨੇ ਰਬੀਆ ਦੀ, ਰੈਬਾ ਦੀ ਸੁਣੀ ਹੋਵੇਗੀ ਕਿ ਹਸਨ ਫਕੀਰ ਬਜ਼ੁਰਗ ਸੀ, ਪਰ ਰਬੀਆ ਦੇ ਕੋਲੋਂ ਕੁਰਾਨ ਦੀਆਂ ਆਇਤਾਂ ਸੁਣਨ ਵਾਸਤੇ ਆਉਂਦਾ ਸੀ। ਮਿਠਾਸ ਸੀ ਉਹਦੇ ਬੋਲਾਂ ਦੇ ਵਿੱਚ।
ਬਜ਼ੁਰਗ ਹੋ ਗਿਆ, ਸਮਾਂ ਇੰਜ ਕਹਿ ਲਈਏ ਜਿਵੇਂ ਸੰਸਾਰ ਤੋਂ ਜਾਣ ਦਾ ਨੇੜੇ ਹੋਵੇ। ਰਵੀਆ ਜਿਹਨੂੰ ਰੈਬਾ ਕਹਿੰਦੇ, ਉਹਦੀ ਬੰਦਗੀ ਬੜੀ ਸੀ। ਉਹਨੇ ਦੇਖਿਆ ਕਿ ਐਵੇਂ ਫਕੀਰ ਸਾਈਂ ਸੰਸਾਰ ਤੋਂ ਪਰਮਾਤਮਾ ਦੇ ਖੁਦਾ ਦੇ ਮਿਲਾਪ ਤੋਂ ਬਿਨਾਂ ਨਾ ਚਲਿਆ ਜਾਵੇ। ਇੱਕ ਦਿਨ ਸਮਝਾਉਣ ਵਾਸਤੇ ਉਹਨੇ ਚੌਰਾਹੇ ਦੇ ਵਿੱਚ ਦੀਵਾ ਬਾਲ ਕੇ ਕੁਝ ਲੱਭਣ ਦੀ ਕੋਸ਼ਿਸ਼ ਕੀਤੀ। ਓਨੇ ਸਮੇਂ ਦੇ ਵਿੱਚ ਫਕੀਰ ਦਾ ਆਉਣ ਦਾ ਸਮਾਂ ਵੀ ਸੀ। ਹਸਨ ਫਕੀਰ ਨੇ ਆ ਕੇ ਪੁੱਛਿਆ, ਬੇਟਾ ਰਵੀਆ, ਕਿਆ ਲੱਭਦੀ? ਉਹਨੇ ਕਿਹਾ, ਸਾਈਂ ਫਕੀਰ ਸਾਈਂ, ਮੇਰੀ ਸੂਈ ਗੁਆਚ ਗਈ, ਲੱਭਦੀ ਹਾਂ। ਹਸਨ ਕਹਿਣ ਲੱਗਿਆ, ਮੈਂ ਮਦਦ ਕਰਾਂਦਾ, ਦੱਸ ਕਿੱਥੇ ਕੁ ਗੁਆਚੀ ਹੈ? ਕਹਿਣ ਲੱਗੀ, ਮੇਰੀ ਸੂਈ ਗੁਆਚ ਗਈ, ਮੈਂ ਉਹਨੂੰ ਲੱਭ ਰਹੀ ਹਾਂ। ਕਿੱਥੇ ਗੁਆਚੀ? ਕਹਿੰਦੀ, ਮੇਰੇ ਘਰ ਵਿੱਚ। ਹੱਸ ਪਿਆ, ਮੈਨੂੰ ਸ਼ੱਕ ਹੁੰਦਾ ਸੀ ਕਿ ਤੂੰ ਜ਼ਰੂਰ ਦਿਮਾਗ ਤੋਂ ਜਿਹੜੀ ਨਾ ਠੀਕ ਨਹੀਂ ਹੈ, ਪਾਗਲਾਂ ਦੀ ਤਰ੍ਹਾਂ ਤੂੰ ਹਰਕਤਾਂ ਕਰਦੀ, ਪਰ ਮੈਨੂੰ ਯਕੀਨ ਹੋ ਗਿਆ ਕਿ ਸੱਚੀ ਤੇਰੀ ਹਾਲਤ ਪਾਗਲਾਂ ਵਾਲੀ ਹੈ। ਰਵੀਆ, ਸੂਈ ਤੇਰੇ ਘਰ ਵਿੱਚ ਹੈ, ਤੂੰ ਬਾਹਰ ਲੱਭਦੀ ਪਈ? ਹੱਸ ਕੇ ਕਹਿਣ ਲੱਗੀ, ਫਕੀਰਾ, ਖੁਦਾ ਵੀ ਤਾਂ ਤੇਰੇ ਘਰ ਵਿੱਚ ਹੀ ਹੈ ਨਾ, ਤੂੰ ਵੀ ਤਾਂ ਬਾਹਰ ਹੀ ਲੱਭਦਾ ਪਿਆ। ਸੋ ਖੁਦਾ ਪਰਮਾਤਮਾ ਪਰਮੇਸ਼ਰ ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ। ਪਰਮਾਤਮਾ ਪਰਮੇਸ਼ਰ ਖਲਕਤ ਦੇ ਵਿੱਚ ਹੈ, ਖਲਕਤ ਦੇ ਵਿੱਚ ਹੀ ਪਰਮਾਤਮਾ ਔਰ ਪਰਮਾਤਮਾ ਦੇ ਵਿੱਚ ਖਲਕਤ। ਭਾਵ ਪਰਮਾਤਮਾ ਸੰਸਾਰ ਦੀ ਸ੍ਰਿਸ਼ਟੀ ਵਿੱਚ ਹੈ, ਸਾਰੀ ਸ੍ਰਿਸ਼ਟੀ ਉਹਦੇ ਵਿੱਚ ਹੈ, ਵੱਖਰਾ ਨਹੀਂ ਹੈ। ਜਦੋਂ ਵੱਖਰਾ ਸਮਝ ਲੈਂਦੇ, ਅਸੀਂ ਉਸ ਵੇਲੇ ਭਟਕਦੇ ਹਾਂ। ਤਾਂ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਇੱਕ ਦ੍ਰਿਸ਼ ਰੱਖਦੇ ਨੇ, ਊਪਰ ਬਨੈ ਆਕਾਸ਼, ਬਨੈ ਤੋਂ ਭਾਵ ਫੱਬਦਾ। ਉੱਪਰ ਬੜਾ ਸੋਹਣਾ ਆਕਾਸ਼ ਫੱਬ ਰਿਹਾ, ਸੋਹਣਾ ਲੱਗ ਰਿਹਾ, ਤਾਰੇ ਨੇ, ਬਿਜਲੀਆਂ ਲਿਸ਼ਕ ਰਹੀਆਂ, ਇਸ ਤਰ੍ਹਾਂ ਕਹਿ ਲਈਏ ਮੀਂਹ ਦਾ ਮੌਸਮ ਵੀ ਹੋਵੇ ਤਾਂ ਵੀ ਸੋਹਣਾ ਲੱਗਦਾ, ਤਾਰੇ ਹੋਣ ਤਾਂ ਵੀ ਸੋਹਣਾ ਲੱਗਦਾ, ਆਕਾਸ਼ ਉੱਤੇ ਬੜਾ ਸੋਹਣਾ ਲੱਗਦਾ ਹੈ। ਤਲੈ ਧਰ ਸੋਹਤੀ, ਤੇ ਥੱਲੇ ਜਿਹੜੀ ਧਰਤੀ ਉਹ ਸ਼ੋਭਾ ਪਾਉਂਦੀ ਹੈ ਕਿ ਜਦੋਂ ਕਿਤੇ ਮੀਂਹ ਪਵੇ ਧਰਤੀ ਹਰੀ ਭਰੀ ਹੋ ਜਾਂਦੀ, ਫੁੱਲ ਖਿੜ ਜਾਂਦੇ ਨੇ, ਬਹੁਤ ਸ਼ੋਭਾ ਪਾਉਂਦੀ ਧਰਤੀ। ਦਹ ਦਿਸ ਚਮਕੈ ਬੀਜੁਲ, ਦਸੇ ਦਿਸ਼ਾਵਾਂ ਦੇ ਵਿੱਚ ਬਿਜਲ ਚਮਕਦੀ, ਮੁਖ ਕੋ ਜੋਹਤੀ, ਭਾਵ ਇਸ ਤਰ੍ਹਾਂ ਕਿ ਸਾਡੇ ਮੂੰਹ ਨੂੰ ਦੇਖਦੀ ਹੋਵੇ। ਪਰਮੇਸ਼ਰ ਪਰਮਾਤਮਾ ਜਿਵੇਂ ਬਿੱਜਲ ਦਾ ਪ੍ਰਕਾਸ਼ ਹੁੰਦਾ ਨਾ, ਇਸ ਤਰ੍ਹਾਂ ਪਰਮਾਤਮਾ ਦਸੇ ਦਿਸ਼ਾ ਦੇ ਵਿੱਚ ਪ੍ਰਕਾਸ਼ ਦੇ ਰੂਪ ਵਿੱਚ ਹੈ, ਸਾਨੂੰ ਤੱਕ ਰਿਹਾ ਹੈ, ਸਾਨੂੰ ਦੇਖ ਰਿਹਾ ਹੈ, ਪਰ ਸਾਨੂੰ ਦਿਖਾਈ ਨਹੀਂ ਦੇ ਰਿਹਾ। ਖੋਜਤ ਫਿਰੋਂ ਵਿਦੇਸ਼ ਪੀਓ ਕਤ ਪਾਈਐ। ਤੇ ਕਹਿੰਦੇ ਮੈਂ ਖੋਜਤ ਫਿਰੋਂ, ਮੈਂ ਫਿਰਾਂ, ਖੋਜਤ ਫਿਰੋਂ ਵਿਦੇਸ਼, ਵਿਦੇਸ਼ ਦੇ ਵਿੱਚ, ਭਾਵ ਪਰਮਾਤਮਾ ਨੂੰ ਛੱਡ ਕੇ ਹੋਰ ਆਹਰਾਂ ਦੇ ਵਿੱਚ, ਤਰੀਕੇ ਹੋਰ ਲੱਭ ਲਏ ਪਰਮਾਤਮਾ ਨੂੰ ਪਾਉਣ ਦੇ, ਜਦ ਕਿ ਰੱਬ ਤਾਂ ਅੰਦਰ ਹੈ। ਪੀਓ ਕਤ ਪਾਈਐ, ਇਹ ਦੱਸੋ ਹੁਣ ਉਹ ਪਤੀ ਕਿੱਥੋਂ ਮਿਲੇਗਾ? ਮੈਂ ਤਾਂ ਪਰਮਾਤਮਾ ਪਰਮੇਸ਼ਰ ਨੂੰ ਪਾਉਣ ਵਾਸਤੇ ਵਿਦੇਸ਼ ਚਲੀ ਗਈ, ਭਾਵ ਮੈਂ ਪਰਮਾਤਮਾ ਤੋਂ ਦੂਰ ਚਲੀ ਗਈ, ਪਰਮਾਤਮਾ ਨੂੰ ਨੇੜੇ ਸਮਝਿਆ ਨਹੀਂ ਹੈ, ਕਿੱਥੋਂ ਪਰਮਾਤਮਾ ਦੀ ਪ੍ਰਾਪਤੀ ਹੋਵੇ? ਇਹ ਅਵਸਥਾ ਸਾਡੀ ਹੈ, ਗੁਰੂ ਅਰਜਨ ਦੇਵ ਮਹਾਰਾਜ ਦੀ ਨਹੀਂ। ਉਹ ਤਾਂ ਇਹ ਕਹਿੰਦੇ ਨੇ ਕਿ ਪਰਮਾਤਮਾ ਪਰਮੇਸ਼ਰ ਜਿਹੜਾ ਹੈ ਨਾ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਹੀ ਪਰਮਾਤਮਾ ਨੂੰ ਔਰ ਗੁਰੂ ਨੂੰ ਸੰਗ ਮੰਨਦੇ ਨੇ। ਇਹ ਸਾਡੀ ਅਵਸਥਾ ਹੈ ਕਿ ਧਰਤੀ ਸੋਹਣੀ ਹੈ, ਆਕਾਸ਼ ਸੋਹਣਾ ਹੈ, ਬਿਜਲੀ ਵੀ ਲਿਸ਼ਕਦੀ ਹੈ, ਤਾਰੇ ਵੀ ਚਮਕਦੇ ਨੇ, ਬਹੁਤ ਕੁਝ ਧਰਤੀ ਦੇ ਉੱਤੇ ਹੋ ਰਿਹਾ। ਧਰਤੀ ਸਾਨੂੰ ਬੜੀ ਪਿਆਰੀ ਲੱਗਦੀ ਤੇ ਧਰਤੀ ਜਦੋਂ ਬਿਜਲੀ ਪੈਂਦੀ ਹੈ ਸਾਡੇ ਮੂੰਹ ਵੱਲ ਤੱਕਦੀ ਹੈ, ਸਾਡੇ ਵੱਲ ਦੇਖਦੀ ਵੀ ਹੈਗੀ। ਤੇ ਫਿਰ ਅਸੀਂ ਕਿਆ ਕਰਦੇ? ਅਸੀਂ ਪਰਮਾਤਮਾ ਨੂੰ ਨੇੜੇ ਨਾ ਸਮਝ ਕੇ ਦੂਰ ਲੱਭਣ ਵਾਸਤੇ, ਜੰਗਲਾਂ 'ਚ ਭਟਕਣ ਵਾਸਤੇ, ਤੀਰਥਾਂ 'ਤੇ ਭਟਕਣ ਵਾਸਤੇ ਚਲੇ ਜਾਂਦੇ ਹਾਂ। ਪਰ ਕਿੱਥੋਂ ਮਿਲੇ ਪਰਮਾਤਮਾ? ਫਿਰ ਆਪੇ ਸਤਿਗੁਰ ਜਵਾਬ ਦਿੰਦੇ ਨੇ, ਹਰ ਹਾਂ ਜੇ ਮਸਤਕ ਹੋਵੇ ਭਾਗ ਹੇ ਸਖੀ ਸਹੇਲੀਏ, ਜੇ ਮੱਥੇ ਦੇ ਭਾਗ ਹੋਣ, ਉਹਦੀ ਬਖਸ਼ਿਸ਼ ਹੋ ਜਾਵੇ, ਭਾਗ ਤਾਂ ਹੀ ਜਾਗਣੇ ਨੇ ਜਦੋਂ ਉਸ ਮਾਲਕ ਦੀ ਬਖਸ਼ਿਸ਼ ਹੋ ਜਾਵੇ ਤਾਂ ਦਰਸ਼ ਤਾਂ ਦਰਸ਼ ਸਮਾਈਐ। ਦਰਸ਼ ਦੇ ਸੱਸੇ ਨੂੰ ਸਿਹਾਰੀ, ਇਹਨੂੰ ਦਰਸ ਵੀ ਕਹਿੰਦੇ ਨੇ, ਦਰਸ਼ ਵੀ ਕਹਿੰਦੇ ਨੇ। ਜਿਹੜੇ ਅਰਥਾਂ ਮੁਤਾਬਕ ਪਾਠ ਕਰਦੇ ਨੇ ਉਹ ਦਰਸ਼ ਕਹਿੰਦੇ, ਜਿਵੇਂ ਦਰਸ਼ਨ, ਤੇ ਜਿਹੜੇ ਸੰਪਰਦਾਵਾਂ ਮੁਤਾਬਕ ਪਾਠ ਕਰਦੇ ਨੇ ਭਰਾ ਵੀਰ, ਉਹ ਦਰਸ਼ਨ ਕਹਿੰਦੇ ਨੇ। ਤੋ ਹਰ ਹਾਂ ਜੇ ਮਸਤਕ ਹੋਵੇ ਭਾਗ, ਇਹ ਸਖੀਏ ਜੇ ਮੱਥੇ ਦੇ ਭਾਗ ਹੋਣ, ਜਾਗ ਜਾਣ, ਤਾਂ ਦਰਸ਼ ਸਮਾਈਐ। ਦਰਸ਼ ਦੇ ਸੱਸੇ ਨੂੰ ਸਿਰੀਏ, ਦਰਸ਼ ਵਿੱਚ, ਉਹਦੇ ਦਰਸ਼ਨ ਵਿੱਚ ਸਮਾਈਐ, ਲੀਨ ਹੋ ਜਾਈਦਾ। ਜੇ ਮੱਥੇ ਦੇ ਭਾਗ ਜਾਗ ਜਾਣ ਤਾਂ ਉਹਨੂੰ ਦੇਖਣ ਵਾਸਤੇ ਉਹਦੇ ਦਰਸ਼ਨ ਦੇ ਵਿੱਚ ਸਮਾ ਜਾਈਦਾ, ਉਹਦੇ ਵਿੱਚ ਲੀਨ ਹੋ ਜਾਈਦਾ। ਤੇ ਮੱਥੇ ਦੇ ਭਾਗ ਉਦੋਂ ਹੋਣਗੇ ਜਦੋਂ ਉਹਨੂੰ ਚੇਤੇ ਕਰਾਂਗੇ, ਉਹਦਾ ਨਾਮ ਜਪਾਂਗੇ, ਗੁਰੂ ਵਾਲੇ ਬਣ ਕੇ ਪਰਮਾਤਮਾ ਨੂੰ ਚੇਤੇ ਕਰਾਂਗੇ। ਸੋ ਇਹ ਸਤਿਗੁਰੂ ਜੀ ਦਾ ਪਾਵਨ ਬਚਨ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਅਸੀਂ ਬਾਣੀ ਨੂੰ ਸਮਝੀਏ, ਬਾਣੀ ਨੂੰ ਪੜ੍ਹੀਏ, ਬਾਣੀ ਨੂੰ ਵਿਚਾਰੀਏ ਤੇ ਫਿਰ ਗੁਰਬਾਣੀ ਬਣੀਏ, ਸਾਡਾ ਜੀਵਨ ਵੀ ਐਸਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।